ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਲਓ ਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਖੁਰਾਣਾ ਜਿਲ੍ਹਾ ਸੰਗਰੂਰ ਦੇ ਵਿੱਚ ਜੀ, ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਇੱਧਰ ਆਪਣੇ ਗੱਡੀ 'ਚ ਮਿਸਤਰੀ ਜੀ ਬੈਠੇ ਨੇ ਤੇ ਤਾਰ ਆਪਾਂ ਨੇ ਪਹਿਲੀ ਕੱਢ ਕੇ ਖੰਡਿਆਲੀ ਸੀਗੀ। ਤੇ ਇੱਧਰ ਆਪਣਾ ਕੈਮਰਾ ਕੱਸ ਕੇ ਕੈਮਰਾ ਵੀ ਰੈਡੀ ਹੈਗਾ ਤੇ ਆ ਰਿਹਾ ਜੀ ਆਪਣਾ ਬੋਰ। ਤੇ ਇਹਦੇ ਵਿੱਚ ਮਾਰਨਾ ਕੈਮਰਾ। ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਹੈ ਕਿ ਬੋਰ ਇਹ ਰੇਤਾ ਮਾਰਦਾ ਜੀ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਆਹ ਰੇਤਾ ਪਿਆ ਹੈਗਾ। ਬਾਈ ਦੇ ਕਹਿਣ ਦੇ ਮੁਤਾਬਿਕ ਇਹ ਜਦੋਂ ਦਾ ਬੋਰ ਲੱਗਿਆ ਗਾ, ਇਹ ਰੇਤਾ ਉਦੋਂ ਤੋਂ ਹੀ ਮਾਰਦਾ। ਤਕਰੀਬਨ 3-4 ਸਾਲ ਹੋ ਗਏ ਇਸ ਬੋਰ ਲੱਗੇ ਨੂੰ। ਸੋ ਆਪਾਂ ਦੇਖਦੇ ਹਾਂ ਜੀ ਕੈਮਰਾ ਪਾ ਕੇ ਕੀ ਕੀ ਪ੍ਰੋਬਲਮ ਆ ਬੋਰ ਦੇ ਵਿੱਚ, ਕਿਉਂ ਇਹ ਰੇਤਾ ਮਾਰਦਾ ਗਾ। ਸੋ ਆਜੋ ਜੀ।
ਰੁਕ ਮਾੜੀ ਜਿਹੀ, ਉਹ ਵੀ ਹੈਗੀ ਆ ਮੰਨ ਲਾ ਪੱਥਰ ਵਾਲਾ ਡਰਾਈਵ ਕੀ ਤਾਂ। ਕਿੰਨਾ ਡੂੰਘਾ ਬੋਰ ਆ ਬਈ ਇਹ? ਕੋ ਪਤਾ ਹੀ ਨਹੀਂ ਕੁਛ। ਪਿੰਡ ਕਿਹੜਾ ਬਈ ਇਹ?
ਇੱਕ ਦਾ ਚਾਰਜਰ ਚੱਕ ਲਾਂਗੇ ਆਪਾਂ ਨਾਲ ਅੱਜ।
ਕਿਹਦਾ? ਆ ਚੱਕ ਲਿਆ।
ਚੱਕ ਲੈਣਾ, ਠੀਕ ਹੈ।
ਕੀ ਨਾਮ ਬਈ ਤੇਰਾ?
ਲਖਵਿੰਦਰ।
ਹਾਂ। ਬੋਕੀ ਦੇ ਇਹਨੂੰ ਦੂਜੀ ਉਸ ਵਾਲੀ, ਥੱਲੇ ਜੀਪ ਜੀ ਵਾਲੀ। ਹਾਂ ਮਾਮੇ ਹੋਰਾਂ ਨੂੰ, ਤੈਨੂੰ ਨਹੀਂ ਲੋੜ ਕੋਈ ਬੋਕੀ ਦੀ, ਤੈਨੂੰ ਲੋੜ ਨਹੀਂ ਕੋਈ ਬੋਕੀ ਦੀ, ਤੈਨੂੰ ਲੋੜ ਨਹੀਂ ਯਾਰਾ। ਸਨ ਆਫ ਕੀ ਹੈ ਬਈ?
ਦਰਸ਼ਨ ਸਿੰਘ।
ਕਿੰਨਾ ਹੋ ਗਿਆ ਸੇਵਕੀ?
ਮੋਬਾਈਲ ਨੰਬਰ ਕਿੰਨਾ ਬਈ?
9501780200।
950
17 80 200।
80
221।
150 ਪਾਣੀ ਵਾਟਰ ਲੈਵਲ।
ਉੱਪਰ ਕਰੀ ਮਾੜਾ ਜਿਹਾ, ਥੱਲੇ ਕਰ ਹੌਲੀ ਹੌਲੀ। ਚੱਲ ਜਾਣ ਦੇ। ਮੋਟਰ ਕਿੰਨੇ ਟਾਈਮ ਚੱਲਦੀ ਹੁੰਦੀ ਬਾਈ?
ਇਹ 20 ਫੁੱਟ ਦੀ।
ਕਿੰਨੇ ਦੀ ਮੋਟਰ ਇਹ?
ਤਾਂ ਕਰੀਏ ਮਾੜਾ।
ਉੱਪਰ ਕਰੀ ਮਾੜਾ ਜਿਹਾ।
ਤਾਂ ਹੋਰ ਕਰ।
ਉੱਪਰ ਕਰ ਦੇ। ਹਾਂ ਮੈਂ ਪਾਉਣਾ।
ਥੋੜਾ ਹੋਰ ਕਰ। ਹੋਰ ਕਰੀ ਥੋੜਾ।
ਹੋਰ ਕਰ ਦੇ ਬਾਈ ਉੱਪਰ।
ਆ ਗਈ।
ਇਹਦਾ ਮੋਟਰ ਖੜੀ ਤੇ ਬਾਈ ਉਰੇ ਇੱਕ।
ਚੱਲ ਚੱਲ
ਕਿੰਨਾ ਹੋ ਗਿਆ?
98।
198 ਤੇ ਮੋਟਰ ਦੀ ਬਾਈ।
ਹਾਂ ਹਾਂ, 190।
ਪਹਿਲਾਂ ਕਹਿੰਦੇ ਕਿੱਥੇ ਦੱਸਿਆ ਸੀਗਾ?
ਚੱਲ ਵੀਰੇ।
ਰੋਕ ਚੱਕੋ ਬਾਈ।
ਟੁੱਟਿਆ।
ਕਰ ਥੱਲੇ।
ਥੋੜਾ ਜਮਾ ਹੌਲੀ ਹੌਲੀ ਸੇਵ ਕੀ।
ਜਮਾ ਹੌਲੀ ਹੌਲੀ ਕਰੀ।
ਖੜ ਜਾ, ਇਹਦੀ ਮਾੜੀ ਵੀਡੀਓ ਬਣਾ ਲਈ ਤਾਂ ਤੋਂ ਕਰ ਮਾੜਾ ਬਾਣੀ ਉੱਤੇ।
ਆ ਹੈਗੀ ਆ ਬਈ, ਹੈਗੀ ਆ, ਹੈਗੀ।
ਆ ਬਣ ਰਹੀ ਬਾਈ ਸਾਰੀ, ਤੈਨੂੰ YouTube ਤੇ ਸਾਰੀ ਦੇ ਦਾਂਗੇ ਪਾ ਕੇ, ਹੁਣ ਚਾਟ ਦਾਂਗੇ, ਅਪਲੋਡ ਕਰ ਦਾਂਗੇ। ਕਰੋ ਜੀ ਹੌਲੀ ਹੌਲੀ ਥੱਲੇ।
ਚੱਲ ਚੱਲ ਚੱਲ,
ਲਓ ਜੀ,
ਆ ਟੁੱਟਾ ਬਾਈ। ਚੱਲ ਸੇਵ ਕੀ,
ਕਿੰਨਾ ਹੋ ਗਿਆ ਉਰੇ? ਪੂਰਾ ਉੱਪਰ ਕਰੀ ਮਾੜਾ ਜਿਹਾ।
ਹੋਰ ਕਰ।
ਉਰੇ ਉਰੇ ਕਿੰਨਾ ਹੈਗਾ?
ਉਹ ਬਸ ਬਸ, ਉਰੇ ਕਿੰਨਾ ਗਾ?
ਇੱਕ ਮਿੰਟ, ਆਹ ਅੱਡੇ ਬਣਾ ਲਈ ਯਾਰ, ਇੱਕ ਮਿੰਟ ਖੜ ਜਾ। ਇਹ ਭੇਜ ਦਾਂਗੇ ਨਹੀਂ ਹੁਣ। ਕਰੀ ਥੱਲੇ ਮਾੜਾ ਜਿਹਾ।
ਕਿੰਨਾ ਆਪਣਾ
ਤਾਂ ਕਰ ਮਾੜਾ ਜਿਹਾ।
ਤਾਂ ਕਰੋ ਜੀ,
ਬਸ।
ਬਸ ਜਾਣ ਦਿਓ ਜੀ। ਕਿੰਨਾ ਹੋ ਗਿਆ? ਚਲੋ ਜੀ। ਡਰਾਈਵ ਤਾਂ ਨਹੀਂ ਚਾਹੀਏ ਕਿ ਬਈ ਚਾਰ ਹੈ।
ਤਿੰਨ ਆ ਯਾਰ। ਉਹ ਥੋੜੀ ਮੈਂ
ਰੋਕੋ, ਜਾਣ ਦੇ
ਕਿੰਨੇ ਦੇ ਟੁੱਟਿਆ ਇਹ?
ਜਾਣ ਦੇ ਜਾਣ ਦੇ।
ਇਹ ਕਿੰਨੇ ਦੇ ਟੁੱਟਿਆ?
ਟੁੱਟੇ ਨਹੀਂ ਹੋਇਆ ਬਾਈ।
ਉਹਦੀ ਕਾਤਰ ਜੀ ਪਈ ਆ ਬਈ, ਉਹ ਪਿਆ ਪਈ।
ਖੜਾ ਹੀ ਮੜਾ ਕਿਤੇ ਉੱਤੇ ਡਿੱਗ ਜੇ, ਫਿਰ ਆਪਾਂ ਸੱਲ ਚ ਕੈਮਰਾ ਪਾ ਦਈਏ। ਖੜਾ ਹੀ ਮੜਾ ਆ।
ਚੱਲ ਜਾਣ ਦੇ। ਬਾਣੀ ਦਾ ਕਿਹਦਾ ਹੀ ਹੈ ਬੋਰ ਇਹ ਤੁਹਾਡਾ ਹੀ? ਕਿਹਦਾ ਬੋਰ ਹੈ?
ਬਾਣੀ ਆ।
ਰੇਤਾ ਕਿੰਨਾ ਕੁ ਮਾਰਦਾ? ਵਧੀਆ ਕੱਢਦਾ, ਮੈਨੂੰ ਉਹਦੀ ਕੱਢਿਆ।
ਆਹ ਤਾਂ ਬਹੁਤ ਵਧੀਆ ਪਾਂਡੂ ਮਾਰਨ ਲੱਗਿਆ ਸੀ ਹੁਣ ਤਾਂ, ਤੈਨੂੰ ਦਿਖਾ ਦੇਣਾ ਵੀਡੀਓ।
ਰੋਕ। ਕਿੰਨਾ ਹੋ ਗਿਆ? ਉੱਪਰ ਕਰ। ਕੈਵਿਟੀ ਕੈਵਿਟੀ ਹੋਣਾ ਬਈ, ਫਿਲਟਰ ਤਾਂ ਹੈ ਨਹੀਂ ਹੈਗਾ।
ਫਿਲਟਰ ਨਹੀਂ ਹੈਗਾ, ਫਿਲਟਰ ਵਾਲੀ ਜਬ।
ਕਿੰਨਾ ਹੋ ਗਿਆ ਬਾਈ? 295 ਤੀ ਉਦੋਂ ਸਾਰਾ। ਇਹ ਬਈ ਕੈਵਿਟੀ ਹੋਊਗੀ 300 ਵਾਲੀ।
ਇਹ ਫਿਰ ਬੰਦ ਕਰ ਹੋ ਜੂ ਕੈਵਿਟੀ।
ਇਹ ਤਾਂ ਬੰਦ ਹੀ ਹੋਈ ਪਈ ਹੈ ਬਈ ਪਹਿਲੇ। ਕੈਵਿਟੀ ਉਹ ਬਣੂਦੀ, ਹੋਰ ਕੁਝ ਨਹੀਂ ਬਣਦਾ, ਉਹੀ ਕੈਵਿਟੀ ਖੋਲਣੀ ਪਊਗੀ। ਪਾਣੀ ਉੱਤੋਂ ਬਣਿਆ, ਉੱਤੋਂ ਰੇਤਾ ਡਿੱਗ ਕੇ ਬੋਰ ਸਾਰਾ, ਮੰਨ ਲਓ ਥੱਲੋਂ ਸੱਲ ਭਰ ਕੇ ਉੱਤੋਂ ਤਲਾ ਪਾਣੀ ਆ ਰਿਹਾ ਇਹਦਾ ਤੇਰਾ ਕੱਲਾ।
ਬਸ ਇਹਦਾ ਕੋਈ।
ਤਾਂ ਲਓ ਜੀ, ਫਾਈਨਲੀ ਕੈਮਰਾ ਆਪਣਾ ਵੱਜ ਚੁੱਕਿਆ ਹੈਗਾ ਤੇ ਕੱਢਦੇ ਹਾਂ ਆਪਣੀ ਤਾਰ ਤੂਰ ਬਾਹਰ, ਤੇ ਬਾਹਰ ਕੱਢ ਕੇ ਤਾਰ ਇਕੱਠੀ ਕਰਕੇ ਤੇ ਕਰਾਉਣਾ ਥੋੜੀ ਮਿਸਤਰੀ ਨਾਲ ਗੱਲ, ਕੀ ਰਿਪੋਰਟ ਹੈ ਤੇ ਕੀ ਡਿਟੇਲ ਆ ਬੋਰ ਦੀ ਆਪਣੇ ਦੀ।
ਇੱਕ ਯਾਰ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਆਹ ਦੇਖ ਹੀ ਸਕਦੇ ਹੋ, ਪਹਿਲਾਂ ਜਿਵੇਂ ਰੇਤਾ ਮਾਰਦਾ ਬੋਰ, ਬਾਈਆਂ ਨੂੰ ਇਹਨਾਂ ਨੂੰ ਸ਼ੱਕ ਤੇ ਬੋਰ ਟੁੱਟਿਆ ਨਾ ਹੋਵੇ ਕਿਤੋਂ ਜਾਂ ਵੀ ਕੀ ਕੋਈ ਫਲਟ ਪਤਾ ਨਹੀਂ ਲੱਗ ਰਿਹਾ ਸੀ। ਤਕਰੀਬਨ ਰੇਤਾ ਬਹੁਤ ਟਾਈਮ ਦਾ ਮਾਰ ਰਿਹਾ ਸੀ ਬੋਰ। ਤੇ ਇਹ ਬਾਈਆਂ ਨੇ ਬੁਲਾਇਆ ਤੀ ਅੱਜ ਖੁਰਾਣੇ ਪਿੰਡ, ਜ਼ਿਲ੍ਹਾ ਸੰਗਰੂਰ ਜੀ।
ਹਾਂਜੀ। ਠੀਕ ਹੈ ਜੀ।
ਤੇ ਆਪਣਾ ਉਰੇ ਅਸੀਂ ਪਹੁੰਚ ਗਏ ਸੀਗੇ। ਬਾਈ ਲਖਵੀਰ ਸਿੰਘ ਦੇ ਆਏ ਸੀ, ਸਨ ਆਫ ਦਰਸ਼ਨ ਸਿੰਘ, ਇਹਨਾਂ ਦੇ ਅਸੀਂ ਬੋਰ ਚੈੱਕ ਕਰਨ ਵਾਸਤੇ ਆਏ ਸੀ ਅੱਜ।
ਠੀਕ ਹੈ ਜੀ।
ਤੇ 9 ਇੰਚੀ ਬੋਰ ਹੈ, ਪਲਾਸਟਿਕ ਦਾ। ਬੋਰ ਚੈੱਕ ਕਰ ਲਿਆ ਆਪਾਂ ਨੇ, 150 ਤੇ ਪਾਣੀ ਲੈਵਲ ਆਏਗਾ ਤੇ 198 ਤੋਂ ਲੈ ਕੇ 204 ਤੱਕ ਬੋਰ ਪਾਟਿਆ ਹੋਇਆ ਬਿਲਕੁਲ ਜਮਾ।
ਹਾਂਜੀ। ਹਾਂਜੀ ਹਾਂਜੀ।
ਮੰਨ ਲਾ ਪਾਟਿਆ ਹੋਇਆ, ਇਕੱਠਾ ਵੀ ਹੋਇਆ ਬੋਰ। ਥੱਲੇ ਹੈਗੀ ਮੰਨ ਲਓ 295 ਤੱਕ, ਮੰਨ ਲਓ 3 325 ਵਾਲੀ ਕੈਵਿਟੀ ਹੈ। ਕੈਵਿਟੀ ਬਿਲਕੁਲ ਜਮਾ ਭਰੀ ਹੋਈ ਹੈ, ਥੱਲੇ ਸੱਲ ਖੁੱਲਾ ਨਹੀਂ ਆਇਆ ਜਮਾ, ਕੋਈ ਫਿਲਟਰ ਨਹੀਂ, ਹੋਰ ਪਾਣੀ ਦੇ ਵਿੱਚ ਕਿਸੇ ਪਾਸੇ ਨਹੀਂ ਆਉਂਦਾ। ਜਿਹੜਾ ਟੁੱਟਿਆ ਹੋਇਆ ਬੋਰ ਆ, ਉਹਦੇ ਵਿੱਚ ਵੀ ਪਾਣੀ ਆ ਰਿਹਾ ਹੈਗਾ ਤਕਰੀਬਨ। ਇਸੇ ਕਾਰਨ ਜ਼ਿਆਦਾ ਰੇਤਾ ਮਾਰੀ ਆ।
ਠੀਕ ਹੈ ਜੀ।
ਰੇਤਾ ਬਾਈ ਨੂੰ ਦਿਖਾ ਵੀ ਸਕਦੇ ਹੋ ਤੁਸੀਂ, ਚੈੱਕ ਕਰ ਸਕਦੇ ਹੋ।
ਹਾਂਜੀ।
ਜਿਵੇਂ ਕੋਈ ਹੋਰ ਕੋਈ ਕੰਮ ਕਰਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਮੇਰਾ ਨਾਮ ਹੈ ਮੁਖਤਿਆਰ ਸਿੰਘ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ ਤੇ ਮੋਬਾਈਲ ਨੰਬਰ ਹੈ 9781755490।
ਹਾਂਜੀ। ਠੀਕ ਹੈ ਜੀ।
ਧੰਨਵਾਦ ਜੀ। ਕੋਈ ਹੋਰ ਕੋਈ ਕੰਮ ਕਰਾਉਣਾ, YouTube ਤੇ ਸਾਡਾ ਮੰਨ ਲਓ ਚੈਨਲ ਬਣਿਆ Mukhtiar namol ਦੇ ਨਾਂ ਤੇ ਸਰਚ ਮਾਰ ਸਕਦੇ ਨੇ। ਬਾਕੀ ਸਾਨੂੰ ਕਾਲ ਕਦੋਂ ਮਰਜ਼ੀ, ਜੇ ਦਿਨ ਰਾਤ ਜਦੋਂ ਵੀ ਤੁਹਾਨੂੰ ਟਾਈਮ ਲੱਗਦਾ ਗੱਲ ਕਰ ਸਕਦੇ ਹੋ, ਤੁਹਾਡਾ ਫੋਨ ਚੱਕਾਂਗੇ। ਜੇ ਕੋਈ ਹੱਲ ਹੁੰਦਾ ਸਾਡੇ ਆਉਣ ਤੋਂ ਬਗੈਰ ਜਾਂ ਬੋਰ ਚੈੱਕ ਕਰਨ ਤੋਂ ਬਿਨਾਂ, ਤਾਂ ਵੀ ਤੁਹਾਡਾ ਫੋਨ ਤੇ ਹੀ ਦੱਸ ਦਾਂਗੇ ਜੀ।
ਠੀਕ ਹੈ ਜੀ।
ਧੰਨਵਾਦ ਜੀ।
ਓਕੇ।